ਦੇਖੋ, ਗੁਰੂ ਦੇ ਸਿੰਘ ਇਕੱਲੇ ਨਹੀਂ ਹੁੰਦੇ, ਸਵਾ ਲੱਖ ਹੁੰਦੇ ਆ, ਢਾਈ ਲੱਖ ਹੁੰਦੇ ਆ ਤੇ ਦਸ ਲੱਖ ਹੁੰਦੇ ਆ, ਇਕੱਲੇ ਕਦੇ ਨਹੀਂ ਹੁੰਦੇ। ਜੇਕਰ ਦੋ ਅਕਤੂਬਰ, ਪੰਦਰਾਂ ਅਗਸਤ, ਛੱਬੀ ਜਨਵਰੀ ਨੂੰ ਠੇਕੇ ਬੰਦ ਹੋ ਸਕਦੇ ਆ, ਤਾਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ 'ਚ ਠੇਕੇ ਕਿਉਂ ਨਹੀਂ ਬੰਦ ਹੋ ਸਕਦੇ? ਸਿੱਧੀ ਤੇ ਸਪਸ਼ਟ ਸਾਹਿਬ ਜੀ ਅਪੀਲ ਹੈ ਸਾਡੀ। ਜਿਹੜੀ ਸ਼ਹੀਦੀ ਆ, ਉਹ ਇਕੱਲੇ ਫਤਿਹਗੜ੍ਹ ਸਾਹਿਬ ਵਾਸਤੇ ਨਹੀਂ ਦਿੱਤੀ, ਇਕੱਲੇ ਪੰਜਾਬ ਵਾਸਤੇ ਨਹੀਂ ਦਿੱਤੀ, ਸਾਰੇ ਦੇਸ਼ ਵਾਸਤੇ ਜਿਹੜੀ ਆ ਸ਼ਹੀਦੀ ਦਿੱਤੀ ਗਈ ਹੈ ਤੇ ਇਹ ਜਿਹੜਾ ਅਪੀਲ ਹੋਣੀ ਚਾਹੀਦੀ ਜ਼ਰੂਰ। ਟਵਿੱਟਰ ਹੈਂਡਲ ਤੇ ਟਵੀਟ ਕਰੋ, ਸੀਐਮ ਸਾਹਿਬ ਨੂੰ ਟੈਗ ਕਰੋ, ਪੀਐਮ ਸਾਹਿਬ ਨੂੰ ਟੈਗ ਕਰੋ, ਇਹ ਟਵਿੱਟਰ ਤੇ ਟੈਗ ਕਰੋ, ਇੰਸਟਾਗ੍ਰਾਮ ਤੇ ਟੈਗ ਕਰੋ, ਤਾਂ ਕਿ ਉਹਨਾਂ ਤੱਕ ਜਿਹੜੀ ਸਾਡੀ ਇਹ ਗੱਲ ਪਹੁੰਚੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਨੇਹਾ ਮਲਿਕ। ਜੀ ਹਾਂ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼ਹੀਦੀ ਦਿਹਾੜੇ ਜਿਹੜੇ ਚੱਲ ਰਹੇ ਨੇ, ਤਾਂ ਅੱਜ ਸਾਡੇ ਨਾਲ ਇੱਕ ਨੌਜਵਾਨ ਜਿਹੜਾ ਹੈ ਮੌਜੂਦ ਹੈ, ਜੋ ਕਿ ਇੱਕ ਅਪੀਲ ਜਿਹੜੀ ਹੈ ਲੋਕਾਂ ਨਾਲ ਜਿਹੜੀ ਮੰਗ ਰਹੇ ਸਰਕਾਰ ਤੋਂ, ਜਿਹੜੀ ਇੱਕ ਅਪੀਲ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਅਪੀਲ ਕੀਤੀ ਕੀ ਕੀਤੀ ਜਾ ਰਹੀ ਹੈ, ਆਪਾਂ ਇਸ ਬਾਰੇ ਜਿਹੜੇ ਗੱਲ ਕਰਾਂਗੇ। ਅੱਜ ਇਕੱਲੇ ਨਿਕਲੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹਾਲ ਚਾਲ ਹੈ?
ਸਭ ਠੀਕ ਠਾਕ ਜੀ।
ਅੱਛਾ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਕਿਸ ਚੀਜ਼ ਦੀ ਅਪੀਲ ਲੈ ਕੇ ਅੱਜ ਜਿਹੜਾ ਤੁਸੀਂ ਇਕੱਲੇ ਜਿਹੜਾ ਤੁਰ ਕੇ ਜਗਰਾਉਂ ਤੱਕ ਜਾਣ ਦਾ ਫੈਸਲਾ ਕੀਤਾ ਹੈ, ਕਾਰਨ ਕੀ ਹੈ?
ਦੇਖੋ, ਗੁਰੂ ਦੇ ਸਿੰਘ ਇਕੱਲੇ ਨਹੀਂ ਹੁੰਦੇ, ਸਵਾ ਲੱਖ ਹੁੰਦੇ ਆ, ਢਾਈ ਲੱਖ ਹੁੰਦੇ ਆ ਤੇ ਦਸ ਲੱਖ ਹੁੰਦੇ ਆ, ਇਕੱਲੇ ਕਦੇ ਨਹੀਂ ਹੁੰਦੇ। ਇਹ ਤਾਂ ਪਤਾ ਨਹੀਂ ਘਰੇ ਬੈਠੇ ਕਿਵੇਂ ਗੁਰੂ ਮਹਾਰਾਜ ਨੇ ਨਿਮਾਣੇ ਜੇ ਤੇ ਤਰਸ ਕੀਤਾ ਵਾ, ਇੱਕ ਕੀੜੇ ਤੇ ਸੋਝੀ ਬਖਸ਼ੀ ਦਿਮਾਗ ਦੇ ਵਿੱਚ ਕਿ ਇਹ ਮੰਗ ਜਿਹੜੀ ਆ ਤੂੰ ਲੈ ਕੇ ਲੋਕਾਂ 'ਚ ਜਾ ਤੁਰ। ਤੇ ਮੈਂ ਐਮਬੀਡੀ ਮਾਲ ਤੋਂ, ਲੁਧਿਆਣਾ ਦਾ ਹੀ ਰਹਿਣ ਵਾਲਾ, ਮੈਂ ਐਮਬੀਡੀ ਮਾਲ ਤੋਂ ਤੁਰਿਆ ਤੇ ਜਗਰਾਉਂ ਪੁਲ ਤੱਕ ਮੈਂ ਪੈਦਲ ਜਾਣਾ ਹੈ। ਅਪੀਲ ਕੀ ਆ, ਉਹ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਜੇਕਰ ਦੋ ਅਕਤੂਬਰ, ਪੰਦਰਾਂ ਅਗਸਤ, ਛੱਬੀ ਜਨਵਰੀ ਨੂੰ ਠੇਕੇ ਬੰਦ ਹੋ ਸਕਦੇ ਆ, ਤਾਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ 'ਚ ਠੇਕੇ ਕਿਉਂ ਨਹੀਂ ਬੰਦ ਹੋ ਸਕਦੇ? ਸਿੱਧੀ ਤੇ ਸਪਸ਼ਟ ਸਾਹਿਬ ਜੀ ਅਪੀਲ ਹੈ ਸਾਡੀ।
ਜੀ, ਜਿਵੇਂ ਕਿ ਅੱਜ ਤੁਸੀਂ ਕਿਹਾ ਕਿ ਇੱਕ ਲੱਖ, ਇੱਕ ਬੰਦਾ ਹਮੇਸ਼ਾ ਸਵਾ ਲੱਖ ਹੁੰਦਾ ਹੈ, ਤੇ ਕਿਤੇ ਨਾ ਕਿਤੇ ਹੁੰਦਾ ਨਹੀਂ ਕਿ ਹਾਂ ਹੋਰ ਪੰਜਾਬੀ ਜਿਹੜੇ ਭਾਈ ਤੁਹਾਡੇ ਨਾਲ ਹੁੰਦੇ ਤੇ ਹੋਰ ਹੌਸਲਾ ਆਉਂਦਾ ਹੈ, ਸਰਕਾਰ ਤੱਕ ਇਹ ਗੱਲ ਪਹੁੰਚਣ ਦੇ ਵਿੱਚ ਜਿਹੜੇ ਆ ਜਲਦੀ ਤੋਂ ਜਲਦੀ ਪਹੁੰਚ ਜਾਂਦੀ?
ਦੇਖੋ, ਸਾਰੇ ਨਾਲ ਹੀ ਆ ਜੀ। ਤੁਸੀਂ ਆਏ ਹੋ ਕਵਰੇਜ ਕਰਨ, ਇਹਦਾ ਮਤਲਬ ਤੁਸੀਂ ਨਾਲ ਸਪੋਰਟ ਕਰਦੇ ਹੋ ਤਾਂ ਹੀ ਆਏ ਹੋ। ਬਾਕੀ ਪੱਤਰਕਾਰਾ ਭਾਈਚਾਰਾ ਮੇਰੇ ਕੋਲੇ ਆ ਕੇ ਗਿਆ, ਉਹ ਸਪੋਰਟ ਕਰਦੇ ਆ ਤਾਂ ਹੀ ਆਏ ਆ। ਇਹ ਸਾਰੇ ਨਾਲ ਹੀ ਨੇ ਜੀ ਮੇਰੇ ਭਰਾ। ਗੱਲ ਇਹ ਹੈ ਵੀ ਕੋਈ ਕਿਸੇ ਰੁਝੇਵੇਂ 'ਚ ਰੁੱਝਿਆ, ਕੋਈ ਕਿਸੇ 'ਚ ਰੁੱਝਿਆ, ਕਈ ਵਾਰੀ ਇਕੱਠੇ ਨਹੀਂ ਹੋ ਪਾਉਂਦੇ। ਛੁੱਟੀ ਦਾ ਦਿਨ ਹੈ, ਕਿਸੇ ਨੇ ਲੰਗਰ ਲਗਾਉਣੇ ਆ ਸਾਹਿਬਜ਼ਾਦੇ ਦੀ ਸ਼ਹੀਦੀ ਨੂੰ ਸਮਰਪਿਤ, ਕਿਸੇ ਨੇ ਉੱਥੇ ਜਾ ਕੇ ਦਰਸ਼ਨ ਵੀ ਕਰਨੇ ਆ ਤੇ ਕਈਆਂ ਨੇ ਸਮਾਗਮ ਵੀ ਰੱਖੇ ਹੋਏ ਆ ਸ਼ਹੀਦੀ, ਜਿਨ੍ਹਾਂ ਦੇ ਘਰੇ ਆ, ਕਈਆਂ ਦੇ ਇਲਾਕੇ ਦੇ ਵਿੱਚ ਹੈ। ਅਸੀਂ ਸਾਰੇ ਇਕੱਠੇ ਹੀ ਆਏ, ਸਾਰੇ ਭੈਣ ਭਰਾਵਾਂ ਦੇ ਨਾਲ ਮਿਲ ਕੇ ਹੀ ਆ। ਮੇਰਾ ਇਕੱਲਾ ਕੁਝ ਨਹੀਂ ਹੈਗਾ, ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਤਾਂ ਹੀ ਇਹ ਚੀਜ਼ ਹੋ ਰਹੀ ਹੈ। ਇਕੱਲਾ ਕਦੇ ਕੋਈ ਕੁਝ ਵੀ ਨਹੀਂ ਕਰ ਸਕਦਾ ਹੁੰਦਾ। ਹਾਂ, ਜਿਹੜੇ ਮੇਰੇ ਨਾਲ ਜੁੜਨਾ ਚਾਹੁੰਦੇ, ਰਸਤੇ 'ਚ ਮਿਲੇ ਵੀ ਆ, ਫੋਟੋਆਂ ਵੀ ਖਿਚਾਈਆਂ, ਪ੍ਰਮੋਟ ਵੀ ਕਰ ਰਹੇ ਆ ਇਸ ਚੀਜ਼ ਨੂੰ, ਤੇ ਉਹ ਇਹ ਵੀ ਕਹਿ ਰਹੇ ਆ ਕਿ ਆਪਾਂ ਇਕੱਠੇ ਮਿਲ ਕੇ ਫਤਿਹਗੜ੍ਹ ਸਾਹਿਬ ਜਾ ਕੇ ਵੀ ਇਹ ਜਿਹੜੀ ਤਖਤੀ ਲੈ ਕੇ ਉੱਥੇ ਸ਼ਹੀਦੀ ਸਭਾ ਦੇ ਵਿੱਚ ਘੁੰਮਾਂਗੇ ਤੇ ਡੀਸੀ ਸਾਹਿਬ ਨੂੰ ਜਿਹੜੀ ਆ ਮੰਗ ਪੱਤਰ ਵੀ ਦਵਾਂਗੇ। ਨਿਮਰਤਾ ਸਹਿਤ ਅਸੀਂ ਸੀਐਮ ਸਾਹਿਬ ਨੂੰ ਵੀ ਅਪੀਲ ਕਰਾਂਗੇ, ਪੀਐਮ ਸਾਹਿਬ ਨੂੰ ਵੀ ਅਪੀਲ ਕਰਾਂਗੇ ਕਿ ਜਿਹੜੀ ਸ਼ਹੀਦੀ ਆ ਉਹ ਇਕੱਲੇ ਫਤਿਹਗੜ੍ਹ ਸਾਹਿਬ ਵਾਸਤੇ ਨਹੀਂ ਦਿੱਤੀ, ਇਕੱਲੇ ਪੰਜਾਬ ਵਾਸਤੇ ਨਹੀਂ ਦਿੱਤੀ, ਸਾਰੇ ਦੇਸ਼ ਵਾਸਤੇ ਜਿਹੜੀ ਆ ਸ਼ਹੀਦੀ ਦਿੱਤੀ ਗਈ ਹੈ ਤੇ ਇਹ ਜਿਹੜਾ ਅਪੀਲ ਹੋਣੀ ਚਾਹੀਦੀ ਜ਼ਰੂਰ।
ਬਿਲਕੁਲ, ਤੇ ਕਿਤੇ ਨਾ ਕਿਤੇ ਹੁੰਦਾ ਹੈ ਕਿ ਅੱਜ ਮਨ ਦੇ ਵਿੱਚ ਕਿੱਦਾਂ ਦਾ ਇਦਾਂ ਮਤਲਬ ਕਿ ਦਿਮਾਗ ਦੇ ਵਿੱਚ ਆਈਡੀਆ ਆਇਆ ਜਾਂ ਫਿਰ ਕਦੋਂ ਤੋਂ ਸੋਚ ਰਹੇ ਸੀ ਕਿ ਇਹ ਚੀਜ਼ ਜਿਹੜੀ ਹੈ ਕਰਨੀ ਹੈ?
ਦੇਖੋ, ਮੈਂ ਫਿਰ ਕਿਹਾ ਵੀ ਪਤਾ ਨਹੀਂ ਕਿਵੇਂ ਇੱਕ ਨਿਮਾਣੇ ਜਿਹੇ ਕੀੜੇ ਦੇ ਦਿਮਾਗ ਦੇ ਵਿੱਚ ਗੁਰੂ ਪਾਤਸ਼ਾਹ ਨੇ, ਸਾਹਿਬਜ਼ਾਦਿਆਂ ਨੇ ਆਪ ਇਹ ਸੋਝੀ ਪਾਤੀ ਵੀ ਤੂੰ ਜਾ ਕੇ ਕਰ।
ਜੀ
ਉਹ ਕਿਵੇਂ ਹੋ ਸਕਦਾ? ਦੇਖੋ, ਮੈਂ ਕੱਲ ਸਾਹਿਬਜ਼ਾਦੇ ਸ਼ਹੀਦੀ ਦਿਹਾੜਾ ਸੀਗਾ ਤੇ ਅਸੀਂ ਫਤਿਹਗੜ੍ਹ ਸਾਹਿਬ ਦਰਸ਼ਨ ਕਰਕੇ ਆਏ ਆ ਤੇ ਮੇਰਾ ਇਹ ਮਨ ਸੀ ਵੀ ਮੈਂ ਉੱਥੇ ਲੈ ਕੇ ਜਾਵਾਂ।
ਜੀ
ਮੈਂ ਕਿਸੇ ਨੂੰ ਤਿਆਰ ਕਰਨ ਵਾਸਤੇ ਦਿੱਤੇ ਹੋਏ ਸੀ, ਬਟ ਉਹ ਤਿਆਰ ਹੋ ਨਹੀਂ ਸਕੇ। ਮੈਨੂੰ ਕੁਦਰਤੀ ਜਿਹੜੇ ਆ ਰਾਤ ਨੂੰ ਮਿਲੇ ਤੇ ਅੱਜ ਸਵੇਰੇ ਮੇਰੇ ਮਨ 'ਚ ਆਇਆ ਵੀ ਮੈਂ ਹੁਣ ਕੀ ਕਰਾਂ ਯਾਰ, ਮੈਂ ਤਾਂ ਉੱਥੇ ਲੈ ਕੇ ਜਾਣੇ ਸੀ।
ਬਿਲਕੁਲ
ਫਿਰ ਮੇਰੇ ਮਨ 'ਚ ਆਇਆ ਵੀ ਅੱਜ ਛੁੱਟੀ ਆ, ਕਿਉਂ ਨਾ ਅੱਜ ਹੀ ਮੈਂ ਲੁਧਿਆਣੇ ਦਾ ਗੇੜਾ ਕੱਢਿਆ ਜਾਵੇ ਤੇ ਲੋਕਾਂ ਨੂੰ ਨਾਲ ਜੋੜਿਆ ਜਾਵੇ ਤੇ ਲੋਕਾਂ ਨੂੰ ਅਪੀਲ ਕੀਤੀ ਜਾਵੇ।
ਜੀ
ਇਹ ਫੇਸਬੁੱਕ ਤੇ ਪੋਸਟਾਂ ਪਾਓ, ਟਵਿੱਟਰ ਹੈਂਡਲ ਤੇ ਟਵੀਟ ਕਰੋ, ਸੀਐਮ ਸਾਹਿਬ ਨੂੰ ਟੈਗ ਕਰੋ, ਪੀਐਮ ਸਾਹਿਬ ਨੂੰ ਟੈਗ ਕਰੋ, ਇਹ ਟਵਿੱਟਰ ਤੇ ਟੈਗ ਕਰੋ, ਇੰਸਟਾਗ੍ਰਾਮ ਤੇ ਟੈਗ ਕਰੋ ਤਾਂ ਕਿ ਉਹਨਾਂ ਤੱਕ ਜਿਹੜੀ ਸਾਡੀ ਇਹ ਗੱਲ ਪਹੁੰਚੇ। ਇਹ ਮੈਂ ਐਵੇਂ ਝੂਠ ਕਹਿਦਾ ਕਿ ਮੇਰੇ ਇਕੱਲੇ ਦੇ ਮਨ 'ਚ ਆ ਗਿਆ? ਇਹ ਮੈਂ ਕਿਸੇ ਨੂੰ, ਫਤਿਹਗੜ੍ਹ ਸਾਹਿਬ ਫੋਟੋ ਵਾਇਰਲ ਹੋਈ ਆ ਕਿਸੇ ਦੋ ਵੀਰਾਂ ਦੀ, ਉਹਨਾਂ ਨੂੰ ਮੈਂ ਦੇਖਿਆ ਸੀ, ਉਹਨਾਂ ਨੂੰ ਦੇਖ ਕੇ ਮੇਰੇ ਮਨ ਦੇ ਵਿੱਚ ਇੱਕਦਮ ਫੁਰਨਾ ਆਇਆ ਵੀ ਮੈਂ ਵੀ ਇਹ ਚੀਜ਼ ਕਰਾਂ। ਮੈਂ ਨਾਲ ਹੀ ਤਿਆਰ ਕਰਨੇ ਬੋਰਡ ਜਿਹੜੇ ਦਿੱਤੇ ਸੀ।
ਕੀ ਬਾਤ ਹੈ। ਅੱਛਾ ਭਾਜੀ, ਕਿੱਧਰ ਦੇ ਰਹਿਣ ਵਾਲੇ ਹੋ?
ਮੈਂ ਜੀ ਬੀਆਰਐਸ ਨਗਰ।
ਬੀਆਰਐਸ ਲੁਧਿਆਣੇ ਦੇ ਰਹਿਣ ਵਾਲੇ ਹੋ।
ਹਾਂਜੀ, ਲੁਧਿਆਣੇ।
ਅੱਛਾ, ਇੱਕ ਗੱਲ ਹੋਰ, ਜਿਵੇਂ ਕਿ ਤੁਸੀਂ ਕਿਹਾ ਕਿ ਹੈ ਨਾ ਤੁਹਾਡੇ ਮਨ ਦੇ ਵਿੱਚ ਆਇਆ ਕਿ ਇਹ ਚੀਜ਼ ਕੀਤੀ ਜਾਵੇ, ਕਦੋਂ ਘਰੋਂ ਨਿਕਲੇ ਤੇ ਕਦੋਂ ਤੱਕ ਹੁਣ ਵਾਪਸੀ ਜਾਓਗੇ?
ਮੈਂ ਬਾਰਾਂ ਕੁ ਵਜੇ ਨਿਕਲਿਆ ਸੀਗਾ ਜੀ। ਰਸਤੇ 'ਚ ਬਹੁਤ ਸੰਗਤਾਂ ਦਾ ਪਿਆਰ ਵੀ ਮਿਲਿਆ, ਸਾਥ ਵੀ ਮਿਲਿਆ, ਪੱਤਰਕਾਰ ਭਾਈਚਾਰੇ ਦਾ ਵੀ ਸਾਥ ਮਿਲਿਆ। ਮੈਂ ਜਗਰਾਉਂ ਪੁਲ ਤੱਕ ਪੈਦਲ ਜਾਣਾ ਜੀ, ਉੱਥੇ ਫਿਰ ਮੈਂ ਅੱਧਾ ਘੰਟਾ ਰੁਕੂੰਗਾ ਤੇ ਜਿਹੜੀ ਆਪਣੀ ਅਪੀਲ ਸੰਗਤ ਦੇ ਚਰਨਾਂ ਦੇ ਵਿੱਚ ਰੱਖੂੰਗਾ।
ਅੱਛਾ ਅੱਛਾ, ਫਿਰ ਵਾਪਸ ਵੀ ਤੁਰ ਕੇ ਆਉਂਗੇ ਪੈਦਲ?
ਵਾਪਸ ਦੇਖਦੇ ਹਾਂ ਜੀ, ਜਿੰਨੀ ਕੁ ਹਿੰਮਤ ਗੁਰੂ ਮਹਾਰਾਜ ਬਖਸ਼ੂਗਾ। ਮੈਂ ਕਹਿੰਦਾ ਵੀ ਹਾਂ, ਮੈਂ ਤੁਰ ਕੇ ਆ ਜਾਊਂਗਾ। ਗੁਰੂ ਮਹਾਰਾਜ ਨੇ ਉੱਥੋਂ ਬਖਸ਼ੀ ਹਿੰਮਤ, ਇੱਥੇ ਤੱਕ ਪਹੁੰਚ ਗਿਆ, ਜੇ ਜੋ ਅੱਗੋਂ ਬਖਸ਼ਣਗੇ ਉੱਥੇ ਤੱਕ ਵੀ ਚੱਲ ਜਾਣੀ।
ਅੱਛਾ ਭਾਜੀ, ਇਹ ਨਹੀਂ ਲੱਗਦਾ ਸਿਰਫ ਸ਼ਹੀਦੀ ਦਿਨ ਜਾਂ ਦੋ ਅਕਤੂਬਰ, ਛੱਬੀ ਅਕਤੂਬਰ, ਛੱਬੀ ਜਨਵਰੀ ਨੂੰ ਹੀ ਨਹੀਂ, ਬਲਕਿ ਜਿਹੜੇ ਸ਼ਰਾਬ ਦੇ ਠੇਕੇ ਜਾਂ ਹੋਰ ਵੀ ਨਸ਼ੇ ਦੇ ਚੀਜ਼ਾਂ ਨੇ ਜੋ ਕਿ ਸਾਡੇ ਨੌਜਵਾਨ ਪੀੜ੍ਹੀ ਨੂੰ ਖਾਂਦੇ ਹੋਏ ਨਜ਼ਰ ਆ ਰਹੇ, ਹਮੇਸ਼ਾ ਲਈ ਜਿਹੜੀ ਬੰਦ ਕੀਤੀ ਜਾ ਬੰਦ ਕੀਤੀ ਜਾਵੇ?
ਦੇਖੋ, ਮੈਂ ਪਹਿਲਾਂ ਵੀ ਪੱਤਰਕਾਰ ਭਾਈਚਾਰੇ ਨੇ ਇਹ ਸਵਾਲ ਪੁੱਛਿਆ ਸੀ, ਮੈਂ ਉਦੋਂ ਵੀ ਕਿਹਾ ਸੀ ਵੀ ਅੱਜ ਮੇਰਾ ਕੋਈ ਪੋਲੀਟੀਕਲ ਮੋਟਿਵ ਨਹੀਂ ਤੇ ਮੈਂ ਅੱਜ ਕੋਈ ਪੋਲੀਟੀਕਲ ਬਿਆਨਬਾਜ਼ੀ ਨਹੀਂ ਕਰੂੰਗਾ, ਪਰ ਹਾਂ ਇਹ ਗੱਲ ਜ਼ਰੂਰ ਹੈ ਕਿ ਸ਼ਰਾਬ ਵੀ ਨਸ਼ੇ ਦੇ ਵਿੱਚ ਹੀ ਆਉਂਦੀ ਹੈ। ਜੇ ਆਪਾਂ ਨਸ਼ਾ ਬੰਦ ਕਰ ਰਹੇ ਹਾਂ ਤਾਂ ਸ਼ਰਾਬ ਵੀ ਬੰਦ ਹੋਣੀ ਚਾਹੀਦੀ ਹੈ।
ਜੀ ਤਰਨਜੋਤ ਸਿੰਘ ਜੀ, ਵੈਸੇ ਤੁਸੀਂ ਕਰਦੇ ਕੀ ਹੋ?
ਮੈਂ ਜੀ ਪ੍ਰਾਈਵੇਟ ਜੌਬ ਕਰਦਾ।
ਪ੍ਰਾਈਵੇਟ ਜੋਬ ਕਰਦੇ ਹੋ। ਕਿਤੇ ਹੋਊਗਾ ਨਹੀਂ ਕਿ ਅੱਜ ਤੁਸੀਂ ਇਹ ਜਿਹੜਾ ਬੈਨਰ ਲੈ ਕੇ ਘੁੰਮ ਰਹੇ ਹੋ, ਤੁਹਾਡੀ ਲੋਕਾਂ ਨੂੰ ਜਾਗਰੂਕ ਕੀਤਾ ਕਰ ਰਹੇ ਹੋ, ਕਿਤੇ ਨਾ ਕਿਤੇ ਹੁੰਦਾ ਹੈ ਕਿ ਹੋਰ ਲੋਕ ਸਾਥ ਖੜਦੇ ਜਾਂ ਹੋਰ ਤੁਹਾਨੂੰ ਸਪੋਰਟ ਕੀਤੀ ਜਾਵੇ, ਤਾਂ ਜਿਹੜਾ ਅੱਜ ਤੁਸੀਂ ਇਹ ਚੀਜ਼ ਲੈ ਕੇ ਘੁੰਮ ਰਹੇ, ਅਗਲੀ ਵਾਰੀ ਇਹ ਚੀਜ਼ ਲੈ ਕੇ ਘੁੰਮਣ ਦੀ ਤੁਹਾਨੂੰ ਲੋੜ ਨਹੀਂ ਪੈਣੀ?
ਹਾਂ, ਬਿਲਕੁਲ ਉਹੀ ਹੈ ਜੀ, ਲੋਕਾਂ ਨੇ ਜਿਹੜੀ ਸਪੋਰਟ ਕੀਤੀ ਹੈ, ਲੋਕਾਂ ਨੇ ਫੋਟੋਆਂ ਖਿੱਚੀਆਂ, ਅਸੀਂ ਪ੍ਰਮੋਟ ਕਰਾਂਗੇ, ਵੀਡੀਓਜ਼ ਬਣਾਈਆਂ ਵੀ ਅਸੀਂ ਪਾਵਾਂਗੇ। ਇਹਦਾ ਮਤਲਬ ਇਹੀ ਹੈ ਵੀ ਲੋਕ ਇਹ ਵੀ ਇਹ ਚੀਜ਼ ਚਾਹੁੰਦੇ ਆ। ਠੀਕ ਹੈ, ਕਿਸੇ ਕੋਲ ਟਾਈਮ ਨਹੀਂ ਨਿਕਲ ਪਾਉਂਦਾ ਜਾਂ ਕੋਈ ਆਪਣੇ ਰੁਝੇਵੇਂ ਕੱਢ ਕੇ ਨਹੀਂ ਆ ਜਾਂ ਕਿਸੇ ਨੂੰ ਸੰਗ ਲੱਗਦੀ ਹੈ ਜਾਂ ਝਿਜਕਦਾ ਬੰਦਾ।
ਜੀ
ਗੁਰੂ ਮਹਾਰਾਜ ਨੇ ਸੇਵਾ ਦਾਸ ਤੋਂ ਲੈਣੀ ਸੀ, ਦਾਸ ਤੋਂ ਲਈ ਹੈ। ਹੋ ਸਕਦਾ ਕੱਲ ਨੂੰ ਪੰਜਾਹ ਜਣਾਂ ਤੋਂ ਸੇਵਾ ਲੈਣੀ ਹੋਵੇ ਤੇ ਗੁਰੂ ਮਹਾਰਾਜ ਸਾਨੂੰ ਪੰਜਾਹ ਜਣਾਂ ਨੂੰ ਜਿਹੜੀ ਹੈ ਇਹ ਸੇਵਾ ਬਖਸ਼ਣ ਕਿ ਅਸੀਂ ਇਹ ਮੰਗ ਜਿਹੜੀ ਹੈ ਸਰਕਾਰ ਕੋਲ ਰੱਖ ਸਕੀਏ।
ਅੱਛਾ, ਥਾਂ ਥਾਂ ਕੇ ਤੇ ਰੁਕ ਕੇ, ਜਿਵੇਂ ਆ ਚੌਂਕ ਆ, ਭਾਰਤ ਨਗਰ ਚੌਂਕ ਆ ਜਾਂ ਹੋਰ ਚੌਂਕ ਨੇ, ਉੱਥੇ ਰੁਕ ਕੇ ਵੀ ਤੁਸੀਂ ਲੋਕਾਂ ਨੂੰ ਦਿਖਾ ਰਹੇ ਹੋ ਜਾਂ ਫਿਰ ਦੱਸ ਰਹੇ ਹੋ ਕਿ ਕਿਉਂ ਇਹ ਬੰਦ ਹੋਣੀ ਚਾਹੀਦੀ? ਕਈ ਲੋਕਾਂ ਨੇ ਸਵਾਲ ਵੀ ਕੀਤਾ ਹੋਣਾ ਕਿ ਤੁਸੀਂ ਅੱਜ ਦੀ ਹੀ ਕਿਉਂ ਮੰਗ ਕਰ ਰਹੇ ਹੋ?
ਦੇਖੋ, ਮੈਂ ਚੌਂਕਾਂ ਤੇ ਵੀ ਤੇ ਮੌਲਾਂ ਦੇ ਬਾਹਰ ਰੁੱਕ ਕੇ ਵੀ ਜਿਹੜੀ ਇਹ ਚੀਜ਼ ਕੀਤੀ ਆ ਕਿ ਮੌਲਾਂ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਬੱਚੇ ਜ਼ਿਆਦਾ ਹਨਾ ਤਿਆਰ ਹੋ ਹੋ ਕੇ ਆ ਰਹੇ ਆ, ਵੀ ਕਈਆਂ ਦਾ ਧਿਆਨ ਕਈ ਵਾਰੀ ਸ਼ਹੀਦੀ ਦਿਹਾੜੇ ਪਾਸੇ ਨਹੀਂ ਹੁੰਦਾ।
ਜੀ।
ਸੋ ਮੈਂ ਇੱਕ ਘਟਨਾ ਤੁਹਾਡੇ ਨਾਲ ਸਾਂਝੀ ਕਰਦਾ। ਜਦੋਂ ਮੈਂ ਉੱਥੇ ਖੜਾ ਸੀ ਤੇ ਇੱਕ ਨਾ ਬੱਚੀ ਨੇ, ਜਦੋਂ ਉਹਦੇ ਪਾਪਾ ਨੇ ਮੈਨੂੰ ਐ ਕੀਤਾ, ਬੱਚੀ ਦੇ ਗੱਡੀ ਦੇ ਵਿੱਚੋਂ ਅੰਗੂਠਾ ਕੱਢ ਕੇ, ਸ਼ੀਸ਼ਾ ਖੋਲ ਕੇ, ਤਾਂ ਉਹ ਬੱਚੀ ਨੇ ਪੁੱਛਿਆ ਵੀ ਤੁਸੀਂ ਇਦਾਂ ਕਿਉਂ ਕੀਤਾ? ਮੈਂ ਉਹਨਾਂ ਵੱਲ ਦੇਖ ਰਿਹਾ ਸੀਗਾ ਤੇ ਉਹਨਾਂ ਨੇ ਬੱਚੀ ਨੇ ਪੁੱਛਿਆ ਕਿਉਂ ਕੀਤਾ। ਆਬਵੀਅਸਲੀ ਉਹਦੇ ਫਾਦਰ ਸਾਹਿਬ ਨੇ ਇਹ ਚੀਜ਼, ਉਹਦੇ ਬਾਪੂ ਜੀ ਨੇ ਉਹਨਾਂ ਨੂੰ ਦੱਸੀ ਹੋਊਗੀ ਵੀ ਇਹ ਕੀ ਲਿਖਿਆ ਤੇ ਮੈਂ ਕਿਉਂ ਇਦਾਂ ਕੀਤਾ। ਆਟੋਮੈਟਿਕਲੀ ਮੇਰੇ ਦੋ ਮੋਟਿਵ ਪੂਰੇ ਹੋ ਰਹੇ, ਇੱਕ ਤਾਂ ਇਤਿਹਾਸ ਬੱਚਿਆਂ ਨੂੰ ਪਤਾ ਲੱਗ ਰਿਹਾ ਤੇ ਇਹ ਚੀਜ਼ ਵੀ ਅਪੀਲ ਜਿਹੜੀ ਹੈ ਲੋਕਾਂ ਤੱਕ ਪਹੁੰਚ ਰਹੀ ਹੈ।
ਬਿਲਕੁਲ
ਦੋਨੋਂ ਚੀਜ਼ਾਂ ਦੇਖੋ ਹੋ ਰਹੀਆਂ ਨਾਲ ਦੀ ਨਾਲ।
ਬਿਲਕੁਲ। ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੋਗੇ, ਕੀ ਅਪੀਲ ਕਰਨਾ ਚਾਹੋਗੇ?
ਦੇਖੋ, ਮੈਂ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ, ਨਸ਼ੇ ਤਿਆਗੋ, ਸ਼ਰਾਬਾਂ ਛੱਡੋ, ਸਿੰਘ ਸਜੋ, ਗੁਰੂ ਵਾਲੇ ਬਣੋ। ਸਾਰੀ ਸੰਗਤ ਨੂੰ ਇਹ ਅਪੀਲ ਕਰਨਾ ਚਾਹੂੰਗਾ ਕਿ ਆਪਣੇ ਬੱਚਿਆਂ ਨੂੰ ਇਹਨਾਂ ਸ਼ਹੀਦੀ ਦਿਹਾੜਾਂ ਦੇ ਵਿੱਚ ਫਾਲਤੂ ਸਮਾਗਮਾਂ ਤੇ ਲਿਜਾਣ ਦੀ ਬਜਾਏ, ਕਿਤੇ ਪ੍ਰੋਗਰਾਮਾਂ ਤੇ ਲਿਜਾਣ ਦੀ ਬਜਾਏ, ਉਹਨਾਂ ਨੂੰ ਤਿਆਰ ਕਰਕੇ ਸਾਹਿਬਜ਼ਾਦਾ ਦੀ ਤਰ੍ਹਾਂ ਸਾਹਿਬਜ਼ਾਦਿਆਂ ਦੀ ਤਰ੍ਹਾਂ ਸਿੰਘ ਸਿੰਘਣੀਆਂ ਸਜਾ ਕੇ ਉਹਨਾਂ ਨੂੰ ਤੁਸੀਂ ਫਤਿਹਗੜ੍ਹ ਸਾਹਿਬ ਲੈ ਕੇ ਜਾਓ, ਚਮਕੌਰ ਸਾਹਿਬ ਲੈ ਕੇ ਜਾਓ, ਉੱਥੇ ਦਰਸ਼ਨ ਕਰਾਓ, ਉਹਨਾਂ ਨੂੰ ਦਿਖਾਓ, ਇਤਿਹਾਸ ਦੱਸੋ ਕਿ ਸਾਡੇ ਨਾਲ ਕੀ ਹੋਇਆ ਸੀ, ਤਾਂ ਕਿ ਉਹ ਅਗਲੀ ਵਾਰ ਤੋਂ ਤੁਹਾਨੂੰ ਖੁਦ ਕਹਿਣ ਵੀ ਮੈਂ ਇੱਧਰ ਨਹੀਂ, ਆਹ ਵਾਲੇ ਸਮਾਗਮ ਤੇ ਜਾਣਾ, ਮੈਂ ਇੱਥੇ ਸ਼ਹੀਦੀ ਸਮਾਗਮ ਤੇ ਜਾਣਾ। ਆਪਣੀ ਜੜ ਨੂੰ ਫੜੋ, ਠੀਕ ਹੈ। ਬਾਕੀ ਦਿਨਾਂ ਦੇ ਵਿੱਚ ਅਸੀਂ ਸਮਾਗਮ ਮਨਾਉਂਦੇ, ਖੁਸ਼ੀਆਂ ਮਨਾਉਂਦੇ ਹਾਂ, ਸਾਡੇ ਘਰੇ ਵੀ ਮਨਾਈ ਜਾਂਦੀਆਂ ਨੇ, ਪਰ ਸਾਡੀ ਇਹ ਕਮੀਆਂ ਵੀ ਨੇ ਤਾਂ ਸਾਡੀ ਤਰਾਸਦੀ ਵੀ ਹੈ।
ਜੀ।
ਕਿਤੇ ਨਾ ਕਿਤੇ ਅਸੀਂ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜਨ ਲਈ ਅਸਮਰਥ ਹੁੰਦੇ ਜਾ ਰਹੇ ਹਾਂ, ਜਿਹਦੀ ਕਿ ਬਹੁਤ ਜ਼ਿਆਦਾ ਕੋਸ਼ਿਸ਼ ਕਰਨ ਦੀ ਸਾਨੂੰ ਲੋੜ ਵੀ ਹੈ।
ਜੀ। ਜੀ ਬਿਲਕੁਲ। ਸੋ ਆਲੋ ਜੀ, ਅਸੀਂ ਗੱਲ ਕਰ ਲਈ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ। ਅੱਜ ਦੇ ਲਈ ਹੀ ਨਹੀਂ, ਸਗੋਂ ਇਹਨਾਂ ਦੀ ਅਪੀਲ ਇਹੀ ਹੈ ਕਿ ਜਿਵੇਂ ਕਿ ਦੋ ਅਕਤੂਬਰ, ਛੱਬੀ ਜਨਵਰੀ ਤੇ ਹੋਰ ਬਾਕੀ ਸਮਾਗਮਾਂ ਤੇ ਜਿਹੜੇ ਦਾਰੂ ਦੇ ਠੇਕੇ ਯਾਨੀ ਤੇ ਸ਼ਰਾਬ ਦੇ ਠੇਕੇ ਜਿਹੜੇ ਬੰਦ ਹੁੰਦੇ ਨੇ, ਸ਼ਹੀਦੀ ਦਿਹਾੜੇ ਦੇ ਵਿੱਚ ਵੀ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ। ਤੁਹਾਨੂੰ ਕੀ ਲੱਗਦਾ ਹੈ, ਇਹਨਾਂ ਦੀ ਰਾਏ ਨਾਲ ਕਿੰਨਾ ਕੁ ਜ਼ਿਆਦਾ ਤੁਸੀਂ ਸਹਿਮਤ ਕਰਦੇ ਹੋ? ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਸਾਹਿਲ ਨਾਲ।